ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਹੀ ਤੁਹਾਡੇ ਸਾਰੇ ਵਾਸਤੇ ਯੂਜ਼ਫੁਲ ਹੋਣ ਵਾਲੀ ਹੈ, ਬਹੁਤ ਹੀ ਜ਼ਿਆਦਾ ਇੰਟਰਸਟਿੰਗ ਵੀ ਹੋਣ ਵਾਲੀ ਹੈ, ਕਿਉਂਕਿ ਤੁਹਾਨੂੰ ਅਸੀਂ ਅੱਜ ਦੱਸਾਂਗੇ ਕਿ ਕਿਸ ਤਰ੍ਹਾਂ ਕਈ ਵਾਰੀ ਸਾਡਾ ਜੋ ਨਾਮ ਹੁੰਦਾ ਹੈ, ਉਹ ਨਾਮ ਦੇ ਅੱਖਰ ਤੇ ਨਾਮ ਦੇ ਅੱਖਰਾਂ ਦਾ ਜੋੜ ਸਾਡੇ ਜੀਵਨ ਵਿੱਚ ਬਹੁਤ ਪ੍ਰਭਾਵ ਪਾਉਂਦਾ ਹੈ। ਕੁਝ ਐਸੇ ਨੰਬਰ ਜੋ ਅਸੀਂ ਯੂਜ਼ ਕਰ ਲਈਏ, ਜਿਸ ਤਰ੍ਹਾਂ ਅਸੀਂ ਦੱਸਾਂਗੇ, ਤਾਂ ਤੁਸੀਂ ਕਰੋੜਪਤੀ ਵੀ ਬਣ ਸਕਦੇ ਹੋ। ਹਾਂਜੀ, ਕਿਉਂਕਿ ਨਿਊਮਰੋਲੋਜੀ ਦੇ ਜਿਹੜੇ ਨੰਬਰ ਹੁੰਦੇ ਹਨ, ਉਹਨਾਂ ਦੇ ਵਿੱਚ ਇੰਨੀ ਤਾਕਤ ਹੈ। ਜੋ ਅੰਕ ਸ਼ਾਸਤਰ ਵਿੱਦਿਆ ਹੁੰਦੀ ਹੈ, ਉਸ ਦੇ ਵਿੱਚ ਜੇਕਰ ਤੁਸੀਂ ਵਿਸ਼ਵਾਸ ਕਰਕੇ ਉਸ ਦੇ ਵਿੱਚ ਜੋ ਜੋ ਪਰਿਵਰਤਨ ਜੇ ਆਪਾਂ ਕਰੀਏ ਨਾ, ਤਾਂ ਤੁਹਾਡੀ ਲਾਈਫ ਬਦਲ ਸਕਦੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਕਰੋੜਪਤੀ ਵੀ ਬਣ ਸਕਦੇ ਹੋ। ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦੀ ਹਾਂ ਕਿ ਨਿਊਮਰੋਲੋਜੀ ਦੇ ਵਿੱਚ ਪੰਜ ਨੰਬਰ ਬਹੁਤ ਹੀ ਵੱਡਾ ਨੰਬਰ ਮੰਨਿਆ ਗਿਆ ਹੈ। ਡਿਟੇਲ ਵਿੱਚ ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂ ਵੀਡੀਓ ਵਿੱਚ, ਇਸ ਕਰਕੇ ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਨਾ। ਲੱਕੀ ਨੰਬਰ ਮੰਨਿਆ ਗਿਆ ਹੈ, ਬਹੁਤ ਤਾਕਤ ਹੈ ਇਸ ਨੰਬਰ ਵਿੱਚ, ਬਹੁਤ ਆਸ਼ੀਰਵਾਦ ਹੈ ਇਸ ਨੰਬਰ ਵਿੱਚ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦੇਖ ਦੱਸ ਦਿੰਦੀ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੋ ਸ਼ਾਹਰੁਖ ਖਾਨ ਹੈ, ਹੈ ਨਾ, ਐਕਟਰ ਹੈ, ਉਸ ਨੂੰ ਸਾਰੇ ਜਾਣਦੇ ਹਨ, ਤੇ ਉਹ ਆਪਣੀ ਹਰ ਇੱਕ ਕਾਰ ਦਾ ਨੰਬਰ ਕਿਹੜਾ ਪਤਾ ਲੈਂਦਾ ਹੈ? ਲਾਸਟ ਵਿੱਚ ਜ਼ੀਰੋ ਟ੍ਰਿਪਲ ਫਾਈਵ ਹੀ ਲੈਂਦਾ ਹੈ। ਤੁਸੀਂ ਨੈਟ ਤੇ ਚੈੱਕ ਵੀ ਕਰ ਸਕਦੇ ਹੋ, ਕਿਉਂਕਿ ਪੰਜ ਨੰਬਰ ਦੀ ਮੈਂ ਤੁਹਾਨੂੰ ਤਾਕਤ ਦੱਸੀ ਹੈ, ਇਸ ਕਰਕੇ ਉਹ ਆਪਣੀ ਹਰ ਇੱਕ ਕਾਰ ਦਾ ਨੰਬਰ ਜ਼ੀਰੋ ਫਾਈਵ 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 ਹੀ ਲੈਂਦਾ ਹੈ। ਤੁਸੀਂ ਵੀ ਚਾਹੋ ਤਾਂ ਪੰਜ ਨੰਬਰ ਆਪਣੀ ਕਾਰ ਦਾ, ਆਪਣੀ ਬਾਈਕ ਦਾ, ਆਪਣੀ ਜੋ ਵੀ ਗੱਡੀ ਤੁਸੀਂ ਖਰੀਦਦੇ ਹੋ, ਤਾਂ ਪੰਜ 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 ਟ੍ਰਿਪਲ ਨੰਬਰ ਜੇ ਤੁਸੀਂ ਚਾਹੋ ਤਾਂ ਉਹ ਲਵੋ ਤਾਂ ਬਹੁਤ ਹੀ ਅੱਛਾ ਹੈ। ਪਰ ਇਹ ਹੈ ਕਿ ਅੱਜ, ਅੱਜ ਦੀ ਡੇਟ ਵਿੱਚ ਤੁਸੀਂ ਇਹ ਨੰਬਰ ਲੈਣ ਜਾਓਗੇ ਨਾ, ਤੁਹਾਨੂੰ ਆਸਾਨੀ ਨਾਲ ਨਹੀਂ ਮਿਲੇਗਾ। ਐਕਸਟਰਾ ਪੰਜਾਹ ਪੰਜਾਹ ਹਜ਼ਾਰ, ਇੱਕ ਇੱਕ ਲੱਖ ਰੁਪਇਆ ਦੇਣਾ ਪੈਂਦਾ ਹੈ। ਪਰ ਖਾਲੀ ਪੰਜ ਨੰਬਰ ਵੀ ਜੇ ਤੁਹਾਡੀ ਗੱਡੀ ਦਾ ਹੋ ਜਾਂਦਾ ਹੈ, ਤਾਂ ਉਸ ਦੇ ਨਾਲ ਤੁਹਾਡੀ ਗੱਡੀ ਇੰਨੀ ਫਲਦੀ ਹੈ, ਬਹੁਤ ਜ਼ਿਆਦਾ ਵਧੀਆ ਪੋਜ਼ਿਟਿਵ ਰਿਜ਼ਲਟ ਦਿੰਦੀ ਹੈ। ਇਸ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਦੀ ਡੇਟ ਆਫ ਬਰਥ, ਜਨਮ ਤਾਰੀਖ ਪੰਜ ਹੈ, ਹੈ ਨਾ, ਜਿਸ ਤਰ੍ਹਾਂ ਕਿ ਚੌਦਾਂ ਵੀ, ਚੌਦਾਂ ਦਾ ਜੇ ਜੋੜ ਕਰੀਏ ਇੱਕ ਪਲੱਸ ਚਾਰ ਪੰਜ ਹੋ ਗਿਆ। ਜਿਨ੍ਹਾਂ ਦੀ ਡੇਟ ਆਫ ਬਰਥ ਚੌਦਾਂ ਹੈ, ਤੇਈ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਵੀ, ਲਾਈਫ ਵਿੱਚ ਸੁੱਖ ਹੀ ਸੁੱਖ ਆਣਾ ਹੀ ਆਣਾ ਹੈ। ਅੱਗੇ ਪਿੱਛੇ ਹੋ ਸਕਦਾ ਹੈ ਟਾਈਮ, ਪਰ ਆਣਾ ਜ਼ਰੂਰ ਹੈ। ਇਸ ਤੋਂ ਇਲਾਵਾ ਛੇ ਨੰਬਰ ਵੀਨਸ ਦਾ ਨੰਬਰ ਹੈ, ਸ਼ੁਕਰ ਦਾ ਨੰਬਰ ਹੈ। ਜਿਨ੍ਹਾਂ ਦੀ ਡੇਟ ਆਫ ਬਰਥ ਛੇ ਹੈ, ਪੰਦਰਾਂ ਹੈ, ਚੌਵੀ ਹੈ, ਉਹਨਾਂ ਦੀ ਕੁੰਡਲੀ ਵਿੱਚ ਰਾਜ ਯੋਗ ਹੁੰਦਾ ਹੈ, ਵਿਦੇਸ਼ ਯੋਗ ਹੁੰਦਾ ਹੈ। ਠੀਕ ਹੈ, ਇਹ ਮੈਂ ਤੁਹਾਨੂੰ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਦੀ ਵੀਡੀਓ ਵਿੱਚ ਮੈਂ ਅੱਗੇ ਜਾ ਕੇ ਤੁਹਾਨੂੰ ਐਸੇ ਐਸੇ ਉਪਾਅ ਤੇ ਐਂਜਲ ਨੰਬਰ ਦੱਸਣ ਵਾਲੀ ਹਾਂ ਜੋ ਤੁਹਾਡੀ ਲਾਈਫ ਨੂੰ ਬਦਲ ਸਕਦੇ ਹਨ। ਠੀਕ ਹੈ, ਤੇ ਚਲੋ ਜੀ, ਇਹ ਤਾਂ ਥੋੜੀ ਜਾਣਕਾਰੀ ਮੈਂ ਤੁਹਾਨੂੰ ਦੱਸੀ ਹੈ, ਪਰ ਹੁਣ ਦੱਸਾਂਗੇ ਕੁਝ ਐਸੇ ਉਪਾਅ, ਕੁਝ ਐਸੇ ਨੰਬਰ ਜੋ ਬੇਸਿਕ ਹਨ। ਕਹਿਣ ਦਾ ਭਾਵ ਹਰ ਕੋਈ ਕਰ ਸਕਦਾ ਹੈ, ਭਾਵੇਂ ਉਹਨਾਂ ਦੀ ਜਨਮ ਤਾਰੀਖ ਕੁਝ ਵੀ ਹੋਵੇ, ਠੀਕ ਹੈ, ਨਾਮ ਕੁਝ ਵੀ ਹੋਵੇ। ਠੀਕ ਹੈ ਜੀ। ਉਸ ਤੋਂ ਪਹਿਲਾਂ ਮੈਂ ਇੱਕ ਹੋਰ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦੇ ਰਹੀ ਹਾਂ ਮੋਬਾਈਲ ਨੰਬਰ ਦੇ ਬਾਰੇ। ਧਿਆਨ ਨਾਲ ਸੁਣਨਾ, ਵੀਡੀਓ ਸਕਿਪ ਨਹੀਂ ਕਰਨੀ ਹੈ। ਬਾਰ-ਬਾਰ ਕਹਿ ਰਹੀ ਹਾਂ, ਅੱਗੇ ਪਿੱਛੇ ਕਰਕੇ ਵੀਡੀਓ ਨਾ ਦੇਖਣਾ, ਕਿਉਂਕਿ ਕੰਮ ਦੀ ਗੱਲ ਤੁਹਾਡੀ ਛੁੱਟ ਜਾਏਗੀ। ਤੇ ਚਲੋ ਜੀ, ਹੁਣ ਮੋਬਾਈਲ ਅੱਜ ਕੱਲ ਹਰ ਕੋਈ ਯੂਜ਼ ਕਰਦਾ ਹੈ, ਵੱਡਿਆਂ ਤੋਂ ਲੈ ਕੇ ਛੋਟੇ-ਛੋਟੇ ਬੱਚਿਆਂ ਤੱਕ, ਹੈ ਨਾ? ਤੇ ਜਿਨ੍ਹਾਂ ਦੇ ਮੋਬਾਈਲ ਨੰਬਰ ਵਿੱਚ, ਜੋ ਆਪਣਾ ਮੋਬਾਈਲ ਨੰਬਰ ਹੈ, ਉਸ ਮੋਬਾਈਲ ਨੰਬਰ ਵਿੱਚ ਦੋ ਚਾਰ ਅੱਠ ਨੰਬਰ ਆਂਦਾ ਹੈ, ਤਾਂ ਉਹ ਨੰਬਰ ਜੋ ਹੁੰਦੇ ਹਨ ਸਾਡੀ ਜ਼ਿੰਦਗੀ ਵਿੱਚ ਸਾਨੂੰ ਤਕਲੀਫ ਦਿੰਦੇ ਹਨ। ਇਹ ਗੱਲ ਤੁਹਾਡੇ ਵਾਸਤੇ ਬੜੀ ਹੈਰਾਨੀ ਵਾਲੀ ਹੋਏਗੀ, ਪਰ ਜਾਣਕਾਰੀ ਨਾ ਹੋਣ ਦੇ ਕਾਰਨ ਤੁਸੀਂ ਉਹ ਤਕਲੀਫ ਸਹਿੰਦੇ ਆਂਦੇ ਹੋ। ਤੁਹਾਨੂੰ ਪਤਾ ਨਹੀਂ ਚੱਲਦਾ ਕਿ ਤੁਹਾਨੂੰ ਇਹ ਤਕਲੀਫ ਕਿਉਂ ਆ ਰਹੀ ਹੈ। ਤੁਹਾਡੀ ਲਾਈਫ ਵਿੱਚ ਜਿਵੇਂ ਦੋ ਨੰਬਰ ਹੈ, ਹੈ ਨਾ? ਜਿਵੇਂ ਮੈਂ ਤੁਹਾਨੂੰ ਦੱਸਿਆ ਦੋ ਚਾਰ ਅੱਠ, ਦੋ ਨੰਬਰ ਹੈ ਚੰਦਰਮਾ, ਚਾਰ ਹੈ ਰਾਹੂ ਦਾ ਤੇ ਅੱਠ ਹੈ ਸ਼ਨੀ ਦਾ, ਤੇ ਇਹਨਾਂ ਨੇ ਤਕਲੀਫ ਤੁਹਾਨੂੰ ਦੇਣੀ ਹੀ ਦੇਣੀ ਹੈ। ਤਾਂ ਤੁਸੀਂ ਕੀ ਕਰਨਾ ਹੈ, ਇਹ ਮੋਬਾਈਲ ਨੰਬਰ ਚੇਂਜ ਕਰ ਲਵੋ। ਹੁਣ ਕਈ ਕਹਿਣਗੇ ਕਿ ਸਾਡਾ ਤਾਂ ਇੰਨਾ ਪੁਰਾਣਾ ਨੰਬਰ ਹੈ, ਅਸੀਂ ਕਿਵੇਂ ਚੇਂਜ ਕਰੀਏ, ਹੈ ਨਾ? ਤਾਂ ਉਸ ਦਾ ਵੀ ਇਲਾਜ ਹੈ। ਦੇਖੋ, ਇਲਾਜ ਤਾਂ ਅਸੀਂ ਦੱਸਾਂਗੇ, ਪਰ ਮੇਰਾ ਮੰਨਣਾ ਹੈ ਕਿ ਇੱਕ ਨੰਬਰ ਚੇਂਜ ਕਰਨ ਨਾਲ ਜੇਕਰ ਸਾਡੀਆਂ ਪਰੇਸ਼ਾਨੀਆਂ, ਦੁੱਖ, ਤਕਲੀਫਾਂ ਦੂਰ ਹੁੰਦੀਆਂ ਹਨ, ਤਾਂ ਇਹ ਵਰਥ ਨਹੀਂ ਹੈ ਨੰਬਰ ਚੇਂਜ ਕਰਨਾ, ਹੈ ਨਾ? ਵਰਥ ਹੈ ਨਾ? ਸੋ ਤੁਸੀਂ ਕੀ ਕਰਨਾ ਹੈ, ਜੋ ਤੁਹਾਡਾ ਪੁਰਾਣਾ ਨੰਬਰ ਹੈ, ਠੀਕ ਹੈ, ਪੁਰਾਣਾ ਮੋਬਾਈਲ ਨੰਬਰ ਹੈ, ਉਸ ਨੂੰ ਤੁਸੀਂ ਇਨਕਮਿੰਗ ਵਾਸਤੇ ਰੱਖ ਲਵੋ, ਠੀਕ ਹੈ, ਤੇ ਨਵਾਂ ਨੰਬਰ ਲੈ ਕੇ ਉਸ ਦੇ ਨਾਲ ਕਾਲ ਕਰੋ, ਪ੍ਰੋਬਲਮ ਸੋਲਵ ਹੋ ਜਾਏਗੀ। ਮੋਬਾਈਲ ਨੰਬਰ ਵਿੱਚ ਦੋ ਚਾਰ ਅੱਠ ਨਹੀਂ ਹੋਣਾ ਚਾਹੀਦਾ, ਬਸ ਇੰਨਾ ਤੁਸੀਂ ਯਾਦ ਰੱਖਣਾ ਹੈ। ਨਵਾਂ ਨੰਬਰ ਲਓ, ਉਸ ਦੇ ਵਿੱਚ ਟ੍ਰਿਪਲ ਫਾਈਵ ਵਾਲਾ ਲੈ ਲਓ, ਟ੍ਰਿਪਲ ਟੂ ਵਾਲਾ ਲੈ ਲਓ, ਟ੍ਰਿਪਲ ਥ੍ਰੀ ਵਾਲਾ ਲੈ ਲਓ। ਤੇ ਚਲੋ ਜੀ, ਮਤਲਬ ਕਹਿਣ ਦਾ ਹੈ ਕਿ ਕੋਈ ਵੀ ਦੂਸਰੇ ਨੰਬਰ ਹੋਣ, ਪਰ ਦੋ ਚਾਰ ਅੱਠ ਨਹੀਂ ਹੋਣਾ ਚਾਹੀਦਾ। ਤੇ ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਐਸਾ ਨੰਬਰ ਜੋ ਤੁਹਾਨੂੰ ਪੈਸਾ ਲਿਆ ਕੇ ਹੀ ਦੇਗਾ, ਠੀਕ ਹੈ। ਯਕੀਨ ਮੰਨ ਕੇ ਚੱਲਣਾ ਕਿ ਜਦੋਂ ਕਰੋਨਾ ਦਾ ਟਾਈਮ ਸੀ ਨਾ, ਜਦੋਂ ਕਰੋਨਾ ਦਾ ਟਾਈਮ ਚੱਲ ਰਿਹਾ ਸੀ, ਉਸ ਸਮੇਂ ਸਭ ਪਰੇਸ਼ਾਨ ਸੀ ਪੈਸਿਆਂ ਤੋਂ। ਉਸ ਵੇਲੇ ਇਹ ਨੰਬਰ ਮੈਂ ਬਹੁਤ ਸਾਰੇ ਲੋਕਾਂ ਨੂੰ ਦੱਸਿਆ ਸੀ ਤੇ ਯਕੀਨ ਮੰਨੋ, ਜਿਨ੍ਹਾਂ ਦੀ ਸੈਲਰੀ ਨਹੀਂ ਆ ਰਹੀ ਸੀ, ਲੋਕੀ ਤਾਂ ਘਰ ਬੈਠੇ ਸੀ ਨਾ ਕਰੋਨਾ ਦੇ ਟਾਈਮ ਤੇ, ਜਿਨ੍ਹਾਂ ਦੀ ਸੈਲਰੀ ਨਹੀਂ ਆ ਰਹੀ ਸੀ ਆਫਿਸ ਵਾਲਿਆਂ ਦੀ, ਉਹਨਾਂ ਨੇ ਅਕਾਊਂਟ ਵਿੱਚ ਉਹਨਾਂ ਦੀ ਸੈਲਰੀ ਪਾ ਦਿੱਤੀ।
ਜਿਹੜਾ ਨੰਬਰ ਮੈਂ ਤੁਹਾਨੂੰ ਹੁਣ ਦੱਸਣ ਵਾਲੀ ਹਾਂ, ਕਿੱਥੋਂ ਕਿੱਥੋਂ ਪੈਸਾ ਆ ਗਿਆ ਪਤਾ ਹੀ ਨਹੀਂ ਚੱਲ ਰਿਹਾ ਸੀ। ਇੰਨੀ ਤਾਕਤ ਹੈ ਇਸ ਨੰਬਰ ਵਿੱਚ। ਡਿਟੇਲ ਵਿੱਚ ਦੱਸਾਂਗੀ ਤੇ ਤੁਹਾਡੀਆਂ ਅੱਖਾਂ ਵਿੱਚ ਆਂਸੂ ਆ ਜਾਣਗੇ ਕਿ ਕਿਵੇਂ ਕਿਵੇਂ ਲੋਕਾਂ ਨੇ ਮੈਨੂੰ ਮੈਸੇਜ ਕਰਕੇ ਦੱਸਿਆ ਸੀ। ਪਰ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਤਾਂ ਦੇਖੋ, ਇਸ ਨੂੰ ਹੁਣ ਮੈਂ ਇਹ ਦੱਸ ਦਿੰਨੀ ਹਾਂ ਨੰਬਰ ਕਿਹੜਾ ਹੈ ਤੇ ਇਸ ਨੂੰ ਲਿਖਣਾ ਕਿਵੇਂ ਹੈ। ਇਹਦਾ ਧਿਆਨ ਨਾਲ ਸੁਣਨਾ, ਇਹਦਾ ਇੱਕ ਫਾਰਮੂਲਾ ਹੈ। ਸਭ ਤੋਂ ਪਹਿਲੇ ਇਸ ਦਾ ਫਾਰਮੂਲਾ ਕੀ ਹੈ, ਤੁਸੀਂ ਸਮਝ ਲਓ, ਗਿਆਰਾਂ ਮਾਈਨਸ ਰਿਮਾਈਂਡਰ, ਠੀਕ ਹੈ? ਧਿਆਨ ਨਾਲ ਸੁਣੋ ਕਿ ਜਿਹੜਾ ਮੈਂ ਤੁਹਾਨੂੰ ਨੰਬਰ ਦੱਸਣ ਵਾਲੀ ਹਾਂ, ਉਸ ਨੂੰ ਗਿਆਰਾਂ ਵਿੱਚੋਂ ਮਾਈਨਸ ਕਰਨਾ ਹੈ, ਘਟਾ ਲੈਣਾ। ਸਮਝ ਲਓ ਹੁਣ ਜਿਸ ਤਰ੍ਹਾਂ ਕਿ ਮੰਨ ਲਓ ਤੁਹਾਡੀ ਜਨਮ ਤਾਰੀਖ ਦਾ ਸਾਲ ਕੀ ਹੈ, ਆਪਾਂ ਸਿਰਫ ਸਾਲ ਲੈਣਾ ਹੈ, ਠੀਕ ਹੈ? ਨਾ ਆਪਾਂ ਮਹੀਨਾ ਲੈਣਾ ਹੈ ਆਪਣੀ ਜਨਮ ਤਾਰੀਖ ਦਾ, ਨਾ ਦਿਨ ਲੈਣਾ ਹੈ, ਠੀਕ ਹੈ? ਸਿਰਫ ਸਾਲ ਲੈਣਾ ਹੈ। ਸਮਝ ਲਓ ਤੁਹਾਡੀ ਜਨਮ ਸਾਲ ਮੈਂ ਲੈ ਲੈਂਦੀ ਹਾਂ ਉੱਨੀ ਸੌ ਸੱਤਰ, ਤੇ ਇਸ ਦਾ ਆਪਾਂ ਕੀ ਕਰਾਂਗੇ? ਟੋਟਲ ਕਰ ਲਾਂਗੇ ਉੱਨੀ ਸੌ ਸੱਤਰ ਦਾ। ਇੱਕ ਪਲੱਸ ਨੌ ਪਲੱਸ ਸੱਤ ਪਲੱਸ ਜ਼ੀਰੋ ਤਾਂ ਕੀ ਆ ਗਿਆ? ਸਤਾਰਾਂ। ਪਰ ਨਿਊਮਰੋਲੋਜੀ ਵਿੱਚ ਜਿਹੜਾ ਸਤਾਰਾਂ ਹੁੰਦਾ ਹੈ, ਦੋ ਨੰਬਰ ਵਾਲਾ, ਅਸੀਂ ਨਹੀਂ ਮੰਨਦੇ ਹਾਂ, ਤਾਂ ਇਸ ਦਾ ਵੀ ਆਪਾਂ ਜੋੜ ਕਰ ਲਵਾਂਗੇ ਤੇ ਇੱਕ ਪਲੱਸ ਸੱਤ ਤਾਂ ਕੀ ਹੋ ਗਿਆ? ਅੱਠ ਨੰਬਰ ਆ ਗਿਆ, ਠੀਕ ਹੈ? ਤੇ ਸਾਡੇ ਸਾਲ ਦਾ ਟੋਟਲ ਜੋ ਆ ਗਿਆ ਅੱਠ, ਤੇ ਇਸ ਨੂੰ ਤੁਸੀਂ ਗਿਆਰਾਂ ਵਿੱਚੋਂ ਮਾਈਨਸ ਕਰ ਦਿਓ। ਗਿਆਰਾਂ ਵਿੱਚੋਂ ਮਾਈਨਸ ਕੀਤਾ, ਗਿਆਰਾਂ ਮਾਈਨਸ ਅੱਠ ਤੇ ਨੰਬਰ ਆ ਗਿਆ ਸਾਡਾ ਤਿੰਨ। ਇਸ ਨੂੰ ਤੁਸੀਂ ਹਰੇ ਪੈਨ ਨਾਲ ਲਿਖਣਾ ਹੈ, ਠੀਕ ਹੈ? ਆਪਣੀ ਇਹ ਜਿੱਥੋਂ ਇਹ ਸ਼ੁਰੂ ਹੁੰਦਾ ਹੈ ਨਾ, ਸਾਡਾ ਹਥੇਲੀ ਜਿੱਥੋਂ ਸ਼ੁਰੂ ਹੁੰਦੀ ਹੈ, ਇੱਥੇ ਤੁਸੀਂ ਹਰੇ ਪੈਨ ਦੇ ਨਾਲ ਤਿੰਨ ਲਿਖ ਕੇ ਇੱਕ ਗੋਲਾ ਬਣਾ ਦੇਣਾ, ਸਕੁਅਰ ਬਣਾ ਦੇਣਾ ਹੈ ਤੇ ਆਪਣਾ ਆਪਣਾ ਜਿਹੜਾ ਸਾਲ ਦਾ ਨੰਬਰ ਕੱਢ ਕੇ ਤੁਸੀਂ ਇੱਥੇ ਲਿਖ ਲੈਣਾ ਹੈ। ਸਭ ਦਾ ਅਲੱਗ-ਅਲੱਗ ਹੋਏਗਾ। ਇੱਥੇ ਮੈਂ ਤੁਹਾਨੂੰ ਉੱਨੀ ਸੌ ਸੱਤਰ ਜਿਨ੍ਹਾਂ ਦਾ ਸਾਲ ਹੈ ਉਹ ਲਿਖ ਕੇ ਕੇ ਐਗਜ਼ਾਮਪਲ ਦੇ ਕੇ ਦੱਸਿਆ ਹੈ। ਤੁਹਾਡਾ ਜੋ ਸਾਲ ਹੋਏਗਾ ਉਹਦਾ ਟੋਟਲ ਕਰ ਲੈਣਾ, ਫਿਰ ਉਸ ਨੂੰ ਗਿਆਰਾਂ ਵਿੱਚੋਂ ਮਾਈਨਸ ਕਰਕੇ ਇੱਥੇ ਲਿਖ ਲੈਣਾ। ਇਹ ਲਿਖਦਿਆਂ ਹੀ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਦੇਖੋਗੇ ਕਿ ਤੁਹਾਡੇ ਘਰ ਵਿੱਚੋਂ ਪੈਸਾ ਆਣਾ ਸ਼ੁਰੂ ਹੋ ਜਾਏਗਾ। ਕਿੱਧਰੋਂ ਕਿੱਧਰੋਂ ਆਏਗਾ ਉਹ ਤੁਸੀਂ ਟੈਨਸ਼ਨ ਨਹੀਂ ਲੈਣੀ, ਉਹ ਪਰਮਾਤਮਾ ਦੇਗਾ। ਇਹ ਨਿਊਮਰੋਲੋਜੀ ਵਿੱਚ ਇਹ ਜੋ ਨੰਬਰ ਹੈ ਮੈਸੇਜ ਪਹੁੰਚਾ ਦਿੰਦਾ ਹੈ ਬ੍ਰਹਮਾਂਡ ਵਿੱਚ। ਨੰਬਰ ਜਦੋਂ ਮਿਟ ਜਾਏਗਾ ਤਾਂ ਦੁਬਾਰਾ ਲਿਖ ਲੈਣਾ ਹੈ। ਕਈ ਵਾਰ ਆਪਾਂ ਵਾਸ਼ਰੂਮ ਜਾਂਦੇ ਹਾਂ, ਕੰਮ ਕਰਦੇ ਹਾਂ, ਹੱਥ ਧੋਂਦੇ ਹਾਂ, ਨੰਬਰ ਮਿਟ ਜਾਏਗਾ ਤਾਂ ਤੁਸੀਂ ਦੁਬਾਰਾ ਨੰਬਰ ਲਿਖ ਲੈਣਾ ਹੈ। ਇੱਕ ਤਾਂ ਇਹ ਨੰਬਰ ਹੋ ਗਿਆ ਜੋ ਤੁਹਾਨੂੰ ਪੈਸਾ ਹੀ ਪੈਸਾ ਲਿਆ ਕੇ ਦੇਗਾ। ਦੂਸਰਾ ਜੋ ਹੈ, ਤੁਹਾਨੂੰ ਅਰਜੈਂਟ ਕਦੀ ਦੇਖੋ ਪੈਸੇ ਦੀ ਜ਼ਰੂਰਤ ਪੈ ਜਾਂਦੀ ਹੈ। ਕਈ ਵਾਰੀ ਆਪਣੇ ਕੋਲ ਪੈਸਾ ਹੁੰਦਾ ਹੈ ਪਰ ਸਾਡੇ ਰੋਲਿੰਗ ਵਿੱਚ ਪੈਸਾ ਹੁੰਦਾ ਹੈ, ਸਾਡੇ ਆਪਣੇ ਕੋਲ ਪੈਸਾ ਨਹੀਂ ਹੁੰਦਾ, ਤਾਂ ਤੁਸੀਂ ਇਹ ਨੰਬਰ ਆਪਣੇ ਅੰਗੂਠੇ ਦੇ ਨੀਚੇ ਲਿਖਣਾ। ਇਹ ਵਾਲਾ ਜਿਹੜਾ ਨੰਬਰ ਮੈਂ ਤੁਹਾਨੂੰ ਦੱਸ ਰਹੀ ਹਾਂ।
ਇਹ ਜੋ ਨੰਬਰ ਹੈ ਨਾ, ਤੁਹਾਨੂੰ ਜੇ ਇੱਕ ਲੱਖ ਦੀ ਜ਼ਰੂਰਤ ਹੈ, ਇੱਕ ਕਰੋੜ ਦੀ ਵੀ ਜ਼ਰੂਰਤ ਹੈ, ਇਹ ਨੰਬਰ ਤੁਹਾਨੂੰ ਲਿਆ ਕੇ ਦੇਗਾ। ਇੰਨੀ ਤਾਕਤ ਹੈ ਇਸ ਨੰਬਰ ਦੇ ਵਿੱਚ। ਇਸ ਨੂੰ ਵੀ ਤੁਸੀਂ ਹਰੇ ਪੈਨ ਨਾਲ ਲਿਖਣਾ ਹੈ। ਨੰਬਰ ਹੈ ਅੱਠ ਨੌਂ ਸੱਤ। ਇਹਨੂੰ ਗੋਲਾ ਨਹੀਂ ਬਣਾਉਣਾ ਹੈ, ਇਸ ਨੂੰ ਸਿਰਫ ਤੁਸੀਂ ਅੱਠ ਨੌਂ ਸੱਤ, ਅੱਠ ਨੌਂ ਸੱਤ ਕਰਕੇ ਹਰੇ ਪੈਨ ਦੇ ਨਾਲ ਲਿਖ ਲੈਣਾ ਹੈ। ਇਹਨੂੰ ਵੀ ਜਦੋਂ ਇਹ ਨੰਬਰ ਮਿਟ ਜਾਵੇ, ਇਸ ਨੂੰ ਦੁਬਾਰਾ ਲਿਖ ਲੈਣਾ ਹੈ, ਠੀਕ ਹੈ। ਮਿਟ ਜਾਂਦਾ ਹੈ, ਜਿੰਨੀ ਵਾਰ ਮਿਟੇਗਾ ਉਨੀ ਵਾਰ ਲਿਖੋ, ਕੋਈ ਦਿੱਕਤ ਨਹੀਂ ਹੈ। ਇਹ ਦੋ ਨੰਬਰ ਮੈਂ ਦੱਸ ਦਿੱਤੇ ਹਨ, ਜਿਨ੍ਹਾਂ ਨੂੰ ਪੈਸਿਆਂ ਦੀ ਤੰਗੀ ਹੈ, ਇਹ ਦੋ ਨੰਬਰ ਤੁਸੀਂ ਯੂਜ਼ ਕਰਨੇ ਹੀ ਕਰਨੇ ਹਨ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਤੀਜਾ ਉਪਾਅ। ਜਦੋਂ ਤੁਹਾਡੇ ਉੱਤੇ ਬਹੁਤ ਕਰਜ਼ਾ ਹੋ ਗਿਆ, ਸਮਝ ਲਓ, ਠੀਕ ਹੈ, ਪੈਸਿਆਂ ਦੀ ਜ਼ਰੂਰਤ ਹੈ, ਇਹਦੇ ਵਿੱਚ ਵੀ ਦੇਖੋ ਪੈਸਾ ਹੀ ਆਏਗਾ, ਪੈਸਾ ਆਏਗਾ ਤਾਂ ਕਰਜ਼ਾ ਆਪਣੇ ਆਪ ਆਟੋਮੈਟਿਕਲੀ ਉਤਰ ਜਾਏਗਾ, ਠੀਕ ਹੈ। ਦੇਖੋ ਕਰਨਾ ਕੀ ਹੈ ਤੁਸੀਂ, ਜਦੋਂ ਤੁਹਾਡਾ ਆਪਣਾ ਜਨਮ ਦਿਨ ਆਂਦਾ ਹੈ, ਬਰਥਡੇ ਤੁਹਾਡਾ ਜਿਸ ਦਿਨ ਹੁੰਦਾ ਹੈ, ਤਾਂ ਤੁਸੀਂ ਆਪਣਾ ਵੇਟ ਕਰਵਾ ਲਓ, ਠੀਕ ਹੈ, ਮਸ਼ੀਨ ਤੇ ਜਾ ਕੇ ਆਪਣਾ ਵੇਟ ਕਰਵਾ ਲਓ ਤੇ ਫਿਰ ਆਪਣੇ ਭਾਰ ਦੇ ਬਰਾਬਰ, ਨਾ ਸੌ ਗ੍ਰਾਮ ਜ਼ਿਆਦਾ ਨਾ ਸੌ ਗ੍ਰਾਮ ਘੱਟ, ਬਰਾਬਰ ਭਾਰ ਦਾ ਹਰਾ ਚਾਰਾ ਲੈ ਕੇ ਤੁਸੀਂ ਗਾਵਾਂ ਨੂੰ ਜਾ ਕੇ ਖਿਲਾਣਾ ਹੈ। ਮੈਂ ਤਾਂ ਕਹਿੰਦੀ ਹਾਂ ਹਰ ਮਹੀਨੇ ਜੇ ਕਰਵਾ ਸਕੋ ਨਾ ਤੇ ਇਹ ਕੰਮ ਤੁਸੀਂ ਕਰੋ, ਪਰੇਸ਼ਾਨੀਆਂ ਦੁੱਖ ਕੀ ਹੁੰਦਾ ਹੈ ਤੁਹਾਨੂੰ ਭੁੱਲ ਜਾਏਗਾ। ਤੇ ਜੇ ਤੁਸੀਂ ਹਰ ਮਹੀਨੇ ਕਰਵਾਉਂਦੇ ਹੋ ਤਾਂ, ਪਰ ਇਸ ਦਿਨ ਦੀ ਕੋਈ ਵੀ ਦਿੱਕਤ ਨਹੀਂ ਹੈ, ਕਿਸੇ ਵੀ ਦਿਨ ਕਰਵਾ ਸਕਦੇ ਹੋ। ਨਹੀਂ ਤਾਂ ਹਰ ਸਾਲ ਆਪਣੇ ਜਨਮ ਦਿਨ ਤੇ ਤਾਂ ਕਰਵਾਓ ਹੀ ਕਰਵਾਓ। ਤੁਹਾਨੂੰ ਮੈਂ ਲਿਖ ਕੇ ਦਿੰਦੀ ਹਾਂ ਕਿ ਤੁਹਾਡੇ ਜੋ ਕਰਜ਼ਾ ਹੈ ਤੁਹਾਡੇ ਉੱਤੋਂ ਬਿਲਕੁਲ ਉਤਰ ਜਾਏਗਾ। ਹੁਣ ਆ ਜਾਂਦੇ ਹਾਂ ਆਪਾਂ ਲਾਸਟ ਰੈਮੇਡੀ, ਲਾਸਟ ਉਪਾਅ, ਜੋ ਕਿ ਸਭ ਤੋਂ ਪਾਵਰਫੁਲ ਉਪਾਅ ਹੈ। ਆਪਾਂ ਦੇਖੋ ਸਿੱਖ ਭਰਾ ਜੋ ਹੈ ਛਬੀਲ ਲਗਾਉਂਦੇ ਆ, ਹੈ ਨਾ, ਉਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ, ਦੇਖੋ ਜੋ ਵੀ ਮੰਗੋਗੇ ਨਾ, ਇਹ ਮੈਂ ਤੁਹਾਨੂੰ ਪਹਿਲੇ ਦੱਸ ਦੇਵਾਂ ਕੀ ਕਰਨਾ ਹੈ, ਉਹ ਤਾਂ ਦੱਸਣ ਵਾਲੀ ਹਾਂ। ਇਹ ਤੁਹਾਨੂੰ ਦੱਸ ਦੇਵਾਂ ਕਿ ਇਸ ਉਪਾਅ ਦੇ ਨਾਲ ਤੁਸੀਂ ਜੋ ਵੀ ਮੰਗੋਗੇ ਨਾ ਸੱਚੇ ਦਿਲ ਤੋਂ, ਉਸੇ ਵਕਤ ਪਰਮਾਤਮਾ ਸੁਣਨਗੇ। ਘਰ ਚਾਹੀਦਾ ਹੈ, ਜੌਬ ਚਾਹੀਦੀ ਹੈ, ਵਿਦੇਸ਼ ਜਾਣਾ ਹੈ, ਵਿਆਹ ਕਰਵਾਉਣਾ ਹੈ, ਮੈਂ ਕਹਿੰਦੀ ਹਾਂ ਸਭ ਕੁਝ ਹੋ ਜਾਏਗਾ। ਕਰਨਾ ਕੀ ਹੈ, ਇੱਕ ਕਿਲੋ ਆਟਾ ਲੈ ਲਓ, ਠੀਕ ਹੈ, ਅੱਧਾ ਕਿਲੋ ਬੂਰਾ ਚੀਨੀ ਲੈ ਲਓ, ਦੋਨਾਂ ਨੂੰ ਮਿਕਸ ਕਰ ਲਵੋ। ਰੋਜ਼ ਸਵੇਰੇ ਜਦੋਂ ਮਾਰਨਿੰਗ ਵਾਕ ਤੇ ਤੁਸੀਂ ਜਾਂਦੇ ਹੋ ਤਾਂ ਜਿੱਥੇ ਤੁਹਾਨੂੰ ਕੀੜੀਆਂ ਕੀੜੀਆਂ ਦਾ ਭੌਣ ਨਜ਼ਰ ਆਉਂਦਾ ਹੈ ਨਾ, ਉੱਥੇ ਇਹ ਵਾਲਾ ਜਿਹੜਾ ਮਿਕਸਚਰ ਬਣਾਇਆ ਹੈ ਆਟੇ ਦਾ ਤੇ ਬੂਰਾ ਚੀਨੀ ਦਾ, ਉੱਥੇ ਪਾ ਕੇ ਆਓ। ਇੱਕ ਮਹੀਨੇ ਦੇ ਅੰਦਰ, ਹਾਂਜੀ ਸਿਰਫ ਇੱਕ ਮਹੀਨੇ ਦੇ ਅੰਦਰ ਤੁਹਾਡੀਆਂ ਸਾਰੀਆਂ ਦੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਅੱਜ ਦੀ ਵੀਡੀਓ ਵਿੱਚ ਜਿਹੜੇ ਮੈਂ ਤੁਹਾਨੂੰ ਦੋ ਉਪਾਅ ਦੱਸੇ ਹਨ ਤੇ ਜਿਹੜੇ ਦੋ ਨੰਬਰ ਦੱਸੇ ਹਨ, ਜਾਦੂਈ ਉਪਾਅ ਹਨ, ਜਾਦੂਈ ਨੰਬਰ ਹਨ। ਵਿਸ਼ਵਾਸ ਨਾਲ ਕਰਕੇ ਕਰ ਲੈਣਾ। ਬਸ ਉਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੇ ਵਿਸ਼ਵਾਸ ਨਾਲ ਉਹ ਨੰਬਰਾਂ ਨੂੰ ਐਕਟਿਵ ਕਰਦੇ ਹੋ ਤੇ ਕਿੰਨੇ ਵਿਸ਼ਵਾਸ ਨਾਲ ਤੁਸੀਂ ਇਹ ਜੋ ਉਪਾਅ ਮੈਂ ਤੁਹਾਨੂੰ ਦੱਸੇ ਹਨ ਕਰਦੇ ਹੋ, ਤਾਂ ਤੁਹਾਡਾ ਕੋਈ ਵੀ ਕੰਮ ਹੋਵੇ, ਉਹ ਰੁਕ ਨਹੀਂ ਸਕਦਾ। ਪਰਮਾਤਮਾ ਤੱਕ ਮੈਸੇਜ ਪਹੁੰਚਦਾ ਹੈ ਤੇ ਉਹ ਤੁਹਾਡੇ ਸਾਰੇ ਕੰਮ ਪੂਰੇ ਹੁੰਦੇ ਹੀ ਹੁੰਦੇ ਹਨ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਣਾ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ।